ਇਸ ਕੇਸ ਦੇ ਮੁੱਖ ਸ਼ਿਕਾਇਤਕਰਤਾ ਦੇ ਨਾਲ ਗੱਲਬਾਤ ਮੈਂ ਹੁਣ ਤੁਹਾਨੂੰ ਸੁਣਾਉਣਾ ਹਾਂ। Shamshudeen ਚੌਧਰੀ ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
आपकी शिकायत क्या थी? ਕੀ ਸੀ ਤੁਹਾਡੀ ਸ਼ਿਕਾਇਤ?
सर, मेरी शिकायत ये थी कि जो अ, उसकी वीडियो सत्ताईस तारीख को वायरल हुई थी, उसकी जांच की जाए और जांच करके जो बनती कार्रवाई की जाए।
ਹੂੰ
और उसके बाद एक उसका अ, बाद में तीन तारीख को इंस्टा पे एक डायरी की फोटो खींच के डाला था कि मेरी डेथ डेक्लेरेशन है, फिर उसकी जांच की जाए। तो वो उसके बाद प्रशासन ने जांच के बाद एफ I R की है, अ, क्योंकि ज- इसमें एलिगेशन आपने सुना ही है, उसमें सारे लगाए हैं कि मेरे मुझे क्या क्या दे रहे हैं, क्या क्या कर रहे हैं, सब कुछ है उसमें।
ਹੂੰ ਤੇ Shamshudeen ਜੀ, ਇਹ ਵੀ ਜਾਣਨਾ ਮੈਂ ਚਾਹਾਂਗਾ ਕਿ ਅਹ, ਤੁਸੀਂ ਤੁਹਾਡਾ ਕਿਵੇਂ ਲੋਕਸ ਸਟੈਂਡਾਈ ਬਣਦਾ? ਤੁਸੀਂ ਸ਼ਿਕਾਇਤਕਰਤਾ ਜਨਹਿਤ 'ਚ ਕੀਤੀ ਹੈ ਜਾਂ ਤੁਸੀਂ ਅਹ, ਮਲੇਰਕੋਟਲਾ ਤੋਂ ਤਾਲੁਕ ਰੱਖਦੇ ਹੋ ਜਾਂ ਮਤਲਬ ਹੋਰ ਬਹੁਤ ਸੇ ਮਾਮਲਾ ਮੀਡੀਆ 'ਚ, ਸੋਸ਼ਲ ਮੀਡੀਆ ਤੇ ਆਇਆ, ਲੇਕਿਨ ਤੁਸੀਂ ਸ਼ਿਕਾਇਤਕਰਤਾ ਅਹ, ਦੇਣ ਦਾ ਆਧਾਰ ਕੀ ਰਿਹਾ? ਮਤਲਬ ਤੁਸੀਂ ਪਰਿਵਾਰ ਨੂੰ ਜਾਣਦੇ ਸੀ ਪਹਿਲਾਂ ਤੋਂ ਵੀ, ਵਾਕਫ ਸੀ ਪਰਿਵਾਰ ਜੋ ਰੌਲਾ ਚੱਲਦਾ ਪਿਆ?
ਸਰ, ਮੇਰੇ ਪੜੋਸੀ ਹੈ, ਇਹਨਾਂ ਦੀ ਮਦਰ, ਇਹਨਾਂ ਦੇ ਪੇਕੇ ਜਿਹੜੇ ਮੇਰੇ ਪੜੋਸੀ ਨੇ, ਸਾਡੇ ਇੱਕ ਤਰ੍ਹਾਂ ਦੇ ਫੈਮਿਲੀ ਰਿਲੇਸ਼ਨ ਨੇ। ਤੇ ਦੂਜੀ ਗੱਲ ਇਹ ਹੈ, ਜਿਹੜੀ ਰਜ਼ੀਆ ਸੁਲਤਾਨਾ ਹੈ, ਉਹ ਅਹ, ਮੇਰੇ ਫਾਦਰ ਫਾਦਰ ਨੂੰ ਮਾਮਾ ਜੀ ਕਹਿੰਦੇ ਸੀ ਔਰ ਅਸੀਂ ਇਹਨਾਂ ਦੇ ਮਦਰ ਨੂੰ ਬੂਆ ਜੀ ਕਹਿੰਦੇ ਸੀ।
ਹੂੰ
ਸਾਡਾ ਤਾਂ ਪਰਿਵਾਰਕ ਮੰਗੋ ਲਿਆ ਰਿਲੇਸ਼ਨ ਹੈ ਸਾਰੇ ਪਰਿਵਾਰ ਨਾਲ। ਤੇ ਬ- ਗੱਲ ਇਹ ਹੈ ਵੀ ਜ਼- ਕਿਸੇ ਨੂੰ ਤਾਂ ਸਾਡੇ ਮੂਹਰੇ ਆਉਣਾ ਹੀ ਪੈਣਾ।
ਹੂੰ ਹੂੰ
ਅਗਰ ਕੋਈ ਧੱਕਾ ਹੋਇਆ ਕਿਸੇ ਤੇ, ਕੋਈ ਜ਼ੁਲਮ ਹੋਇਆ, ਤਾਂ ਕਿਸੇ ਨੂੰ ਤਾਂ ਮੂਹਰੇ ਆਉਣਾ ਹੀ ਪੈਣਾ।
ਜਿਹੜੇ ਮੁਸਤਫ਼ਾ ਸਾਹਿਬ ਦੇ ਬੇਟੇ ਸੀਗੇ, ਉਹਨਾਂ ਦੀ ਜਿਹੜੀ ਮਾਨਸਿਕ ਸਥਿਤੀ ਸੀ ਜਾਂ ਤੁਹਾਨੂੰ ਪਹਿਲਾਂ ਕਦੇ ਪਰਿਵਾਰ 'ਚ, ਕਿਉਂਕਿ ਤੁਹਾਡਾ ਰਾਬਤਾ ਰਿਹਾ ਪਰਿਵਾਰ ਦੇ ਨਾਲ, ਰਿਲੇਸ਼ਨਸ਼ਿਪ ਵੀ ਸੀ, ਤੁਹਾਨੂੰ ਇਸ ਚੀਜ਼ ਦਾ ਅੰਦਾਜ਼ਾ ਸੀ ਪਹਿਲਾਂ ਪਰਿਵਾਰ ਦੇ ਵਿੱਚ ਇਸ ਤਰੀਕੇ ਦੀ ਕੋਈ ਗੱਲ ਹੋਈ ਹੋਵੇ? ਇਸ ਵੀਡੀਓ ਦੇ ਜਿਹੜਾ ਸਤਾਈ ਅਗਸਤ ਨੂੰ ਸੋਸ਼ਲ ਮੀਡੀਆ ਤੇ ਪਿਆ, ਉਸ ਵੀਡੀਓ ਦੇ ਆਉਣ ਤੋਂ ਪਹਿਲਾਂ ਕਦੇ ਪਰਿਵਾਰ 'ਚ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸੁਣੀਆਂ ਜੋ ਕਿ ਤੁਹਾਡੇ ਅ, ਉਸ ਸ਼ੱਕ ਨੂੰ ਪੁਖਤਾ ਕਰਦਾ ਸੀ, ਜੋ ਕਿ ਵੀਡੀਓ ਦੇ ਵਿੱਚ ਗੱਲਾਂ ਬਾਤਾਂ ਤੋਂ ਹੋਰ ਅ, ਜਗ ਜ਼ਾਹਰ ਹੋਇਆ?
ਸਰ, ਮੈਂ ਛੋਟੀ ਜਿਹੀ ਗੱਲ ਇਹ ਤੇ ਕਹੂੰਗਾ, ਤੁਸੀਂ ਦੇਖੋ ਵੀ ਦੋ ਹਜ਼ਾਰ ਬਾਈ ਤੱਕ ਉਹ ਮੁੰਡੇ ਨੂੰ ਇਲੈਕਸ਼ਨ ਦੇ ਵਿੱਚ ਯੂਜ਼ ਕੀਤਾ ਗਿਆ, ਸਟੇਜਾਂ ਤੇ ਬਿਠਾਇਆ ਗਿਆ, ਸਟੇਜਾਂ ਤੇ ਬੈਠਾ ਸੀ, ਉਦੋਂ ਸਪੀਚਾਂ ਵੀ ਕਰਾਇਆ ਗਿਆ, ਲੋਕਾਂ ਦੇ ਕੰਮ ਵੀ ਕਰ। ਅਗਰ ਇੱਕ ਮੰਦਬੁੱਧੀ ਤੁਸੀਂ ਕਹਿੰਦੇ ਹੋ ਹੈਗਾ ਸੀ ਜਾਂ ਉਹਨੂੰ ਕੋਈ ਉਹ ਪ੍ਰੋਬਲਮ ਸੀ, ਠੀਕ ਹੈ, ਮੰਦਬੁੱਧੀ ਸੀ, ਤਾਂ ਉਹਨੂੰ ਸਟੇਜਾਂ ਤੇ ਕਿਉਂ ਕੌਣ ਬਿਠਾਉਂਦਾ ਜੀ? ਤੁਸੀਂ ਦੇਖੋਗੇ ਅਗਰ ਸਾਰੇ ਉਹਨਾਂ ਦੇ ਕ- ਕਾਂਗਰਸ ਦੇ ਜਿਹੜੀਆਂ ਸਟੇਜਾਂ ਸੀ ਦੋ ਹਜ਼ਾਰ ਬਾਈ ਇਲੈਕਸ਼ਨ 'ਚ, ਤੇ ਸਾਰੇ ਸਟੇਜਾਂ ਤੇ ਬੈਠਾ ਸੀ। ਤੇ ਉੱਥੇ ਲੋਕਾਂ ਨੂੰ, ਪਬਲਿਕ ਨੂੰ ਪੁੱਛੋ, ਲੋਕਾਂ ਦੇ ਕੰਮ ਕਰਦਾ ਸੀ ਜੀ ਉਹ।
ਹੂੰ ਜੀ
ਇੱਕ ਮੰਦਬੁੱਧੀ ਬੰਦਾ ਲੋਕਾਂ ਦੇ ਪਬਲਿਕ ਦੇ ਪ- ਪ੍ਰਸ਼ਾਸਨ ਤੋਂ ਕੰਮ ਕਿਵੇਂ ਕਰਾ ਸਕਦਾ?
ਹੂੰ ਇਹ ਲੇਕਿਨ ਜਿਹੜਾ ਮੈਂ ਜਾਣਨਾ ਚਾਹ ਰਿਹਾ ਵੀ ਪਰਿਵਾਰ 'ਚ ਇਸ ਤਰੀਕੇ ਦੀ, ਕਿਉਂਕਿ ਜਿਹੜੀਆਂ ਗੱਲਾਂ ਬਾਤਾਂ ਉੱਭਰੀਆਂ ਨੇ, ਜੋ ਵੀਡੀਓ 'ਚ ਅਹ, ਕਥਿਤ ਤੌਰ ਉੱਤੇ ਗੱਲ ਕੀਤੀ ਗਈ ਹੈ ਆਪਣੀ ਮੌਤ ਤੋਂ ਕੁਝ ਮਹੀਨੇ ਪਹਿਲਾਂ ਜਿਹੜਾ ਜਾਰੀ ਹੋਇਆ, ਉਹਦੇ ਵਿੱਚ ਤਾਂ ਬਹੁਤ ਅਹ, ਗੰਭੀਰ ਗੱਲਬਾਤ ਹੈ।
ਜਦੋਂ ਮੰਤਰੀ ਸੀ।
ਤਾਂ ਉਸ ਚੀਜ਼ ਦਾ ਕੋਈ ਨਾ ਕੋਈ ਤਾਂ ਅਹ, ਨਿੱਜੀ ਜ਼ਿੰਦਗੀ ਦੇ ਵਿੱਚ ਅਸਰ ਦਿਸਦਾ ਹੈ ਤੇ ਰਿਸ਼ਤੇਦਾਰਾਂ ਨੂੰ ਪਤਾ ਲੱਗਦਾ ਹੈ। ਤਾਂ ਮੈਂ ਉਹ ਸਮਝਣਾ ਚਾਹ ਰਿਹਾ ਵੀ ਤੁਹਾਨੂੰ ਇਸ ਤਰੀਕੇ ਦੀ ਗੱਲ ਸੀ, ਰਜ਼ੀਆ ਸੁਲਤਾਨਾ ਜੀ ਨੂੰ ਇਸ ਚੀਜ਼ ਦੇ ਬਾਰੇ ਪਤਾ ਸੀ? ਕਿਉਂਕਿ ਤੁਸੀਂ ਜਾਣਦੇ ਹੋ ਪਰਿਵਾਰ ਸਾਰਾ ਇਕੱਠਾ ਸੀ, ਹੁਣ ਤਾਂ ਐਫ ਆਈ ਆਰ ਸਭ ਦੇ ਖਿਲਾਫ ਹੋ ਗਈ ਹੈ।
ਸਰ ਸਰ ਤੁਸੀਂ ਸਰ, ਤੁਸੀਂ ਇਹ ਦੇਖੋ ਵੀ ਉਹਦੇ ਉਹਦੇ ਜ਼ਾਲਮ ਬਾਰੇ ਸਾਰਾ ਸ਼ਹਿਰ ਹੀ ਜਾਣਦਾ ਜੀ ਮਲੇਰਕੋਟਲਾ ਵੀ ਕਿੰਨਾ ਜ਼ਾਲਮ ਸੀ ਉਹ।
ਹੂੰ
ਉਹ ਬੰਦੇ ਨੇ, ਤੁਸੀਂ ਰਜ਼ੀਆ ਸੁਲਤਾਨਾ ਸੀ, ਉਹ ਉਹਨੂੰ ਪੁੱਛ ਲਓ ਵੀ ਉਹਨੇ ਜੱਜ ਨਾਲ ਜ਼ਿੰਦਗੀ ਕਿਵੇਂ ਕੱਟੀ ਹੈ।
ਹੂੰ
ਉਹਨੂੰ ਕਿਹੜਾ ਘੱਟ ਕੁੱਟਮਾਰ ਕੀਤੀ ਹੈ, ਸਾਰੇ ਸ਼ਹਿਰ ਨੂੰ ਪਤਾ ਇਹ ਗੱਲ ਦਾ।
ਹੂੰ।
ਉਹਨੇ ਵੀ ਜ਼ਿੰਦਗੀ ਐਵੇਂ ਕਰ, ਠੀਕ ਹੈ ਨਹੀਂ ਸਰ, ਗੱਲ ਇਹ ਹੈ ਵੀ ਹੈ ਹੀ ਹੈ ਹੱਜਤ।
ਅੱਛਾ, ਮੈਂ ਵੀ ਜਾਣਨਾ ਚਾਹਾਂਗਾ ਕਿਉਂਕਿ ਇਸ ਮਾਮਲੇ 'ਚ ਕਿਉਂਕਿ ਪੋਸਟਮਾਰਟਮ ਕਰਾਇਆ ਗਿਆ ਸੀਗਾ, ਸੋ ਇਹ ਇਹ ਆਧਾਰ ਤੋਂ ਜੇ ਤੁਹਾਡੇ ਕੋਲ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਤੁਸੀਂ ਇਹ ਸ਼ਿਕਾਇਤ ਦਿੱਤੀ ਹੈ, ਕਿਉਂਕਿ ਸ਼ਿਕਾਇਤ ਤੇ ਘਟਨਾ ਦੇ ਵਿੱਚ ਫਰਕ ਹੈ, ਕੁਝ ਦਿਨਾਂ ਦਾ ਫਰਕ ਹੈ, ਸੋ ਉਹ ਮੈਂ ਸਮਝਣਾ ਚਾਹਾਂਗਾ ਕਿ ਪੋਸਟਮਾਰਟਮ ਕੁਝ ਪਤਾ ਲੱਗ ਪਾਇਆ ਤੁਹਾਨੂੰ ਅਜੇ ਤੱਕ?
ਨਹੀਂ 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 ਸਰ, ਮੈਂ ਨਹੀਂ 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 ਮੈਨੂੰ ਮੈਨੂੰ ਹਜੇ ਤੱਕ ਪੋਸਟਮਾਰਟਮ ਦੀ ਕੋਈ ਰਿਪੋਰਟ ਨਹੀਂ ਪਤਾ, ਨਾ ਮੈਨੂੰ ਕਿਸੇ ਚੀਜ਼ ਦਾ, ਕਿਉਂਕਿ ਮੈਨੂੰ ਉੱਥੋਂ ਸਰ ਚੱਲਦਿਆਂ ਨੂੰ ਉੱਥੋਂ ਮੈਂ ਪਹੁੰਚਿਆ, ਪਹੁੰਚ ਕੇ ਫਿਰ ਮੈਂ ਆਪਣੇ ਮੇਲ ਦੇ ਉੱਤੇ ਪਹਿਲਾਂ ਐਪਲੀਕੇਸ਼ਨ ਲਿਖਾਈ। ਐਪਲੀਕੇਸ਼ਨ ਲਿਖਾਉਣ ਤੋਂ ਬਾਅਦ ਆਪਣੇ ਐਡਵੋਕੇਟ ਨਾਲ ਗੱਲ ਕਰਕੇ ਉਹਨਾਂ ਤੋਂ ਐਪਲੀਕੇਸ਼ਨ ਲਿਖਵਾਈ। ਐਪਲੀਕੇਸ਼ਨ ਲਿਖਾ ਕੇ ਫਿਰ ਮੇਲਾਂ ਕੀਤੀਆਂ। ਮੇਲਾਂ ਕਰਨ ਤੋਂ ਬਾਅਦ ਮੈਂ ਜਾ ਕੇ ਫਿਰ ਦਰਖਾਸਤ ਪਰਸੋਂ ਦੇ ਕੇ ਆਇਆ, ਸਰ ਆਉਂਦੇ ਲੇਟ ਹੋ ਗਏ ਸੀ। ਉਸੇ ਦਿਨ ਦੇ ਦਿੱਤੀ ਸਰ ਦਰਖਾਸਤ, ਫਿਰ ਅਗਲੇ ਦਿਨ ਪ੍ਰੈਸ ਕਾਨਫਰੰਸ ਕੀਤੀ।
ਅੱਛਾ ਅੱਛਾ, ਤੇ ਇੱਕ ਸੌ ਤਿੰਨ ਬੀਐਨਐਸ ਲਾਇਆ ਗਿਆ ਹੈ, ਜਦਕਿ ਇੱਕ ਸੁਸਾਈਡ ਦਾ ਵੀ ਮਾਮਲਾ ਲੱਗ ਰਿਹਾ ਸੀਗਾ, ਤੇ ਇਹ ਤੁਸੀਂ ਇੱਕ ਸੌ ਤਿੰਨ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਮਰਡਰ ਹੋਇਆ ਹੈ, ਰਾਈਟ? ਕੰਪਲੇਨੈਂਟ ਵੱਲੋਂ ਮਰਡਰ ਹੈ, ਅਬੈਟਮੈਂਟ ਟੂ ਸੁਸਾਈਡ ਨਹੀਂ ਹੈ ਇਹ।
ਸਰ ਮੈਂ ਤਾਂ ਇਹ ਗੱਲ ਕਹੀ ਸੀ ਵੀ ਵੀਡੀਓ ਦੀ ਜਾਂਚ ਕਰਕੇ ਉਹਦੇ ਤੇ ਜੋ ਬਣਦੀ ਕਾਰਵਾਈ ਕਰੋ ਜੀ।
ਹੂੰ
ਜੋ ਪ੍ਰਸ਼ਾਸਨ ਨੂੰ ਲੱਗਿਆ ਪ੍ਰਸ਼ਾਸਨ ਨੇ ਉਹਤੇ ਕਾਰਵਾਈ ਕੀਤੀ ਸਰ।
ਤੁਸੀਂ ਆਪਣੇ ਵੱਲੋਂ ਕੀ ਕਿਹਾ ਸੀ? ਤੁਸੀਂ ਮਰਡਰ ਕਿਹਾ ਸੀ ਜਾਂ ਸੁਸਾਈਡ ਕਿਹਾ ਸੀ?
ਸਰ ਮੈਂ ਸਰ ਮੈंने ਆਪਣੇ ਵੱਲੋਂ ਕੁਝ ਨਹੀਂ ਕਿਹਾ ਸੀ, ਆਪਣੇ ਵੱਲੋਂ ਮੈंने ਇੱਕੋ ਗੱਲ ਕਹੀ ਸੀ ਵੀ ਜੋ ਹੱਕ ਸੱਚ ਦੀ ਹੈਗੀ ਆ, ਜੋ ਇਹਦੇ ਤੇ ਬਣਦੀ ਕਾਰਵਾਈ ਆ, ਬਣਦੀ ਕਾਰਵਾਈ ਦੀ ਜਾਂਚ ਕਰਕੇ ਕੀਤੀ ਜਾਵੇ।
ਜੀ ਜੀ ਜੀ। ਤੇ ਤੁਹਾਡਾ ਸਰ ਪੋਲੀਟੀਕਲੀ, ਕਿਉਂਕਿ ਪਰਿਵਾਰ ਐਕਟਿਵ ਸੀ, ਰਜ਼ੀਆ ਸੁਲਤਾਨਾ ਤੇ ਮੁਹੰਮਦ ਮੁਸਤਫਾ ਵੀ ਕਾਫੀ ਐਕਟਿਵ ਸੀ ਰਾਜਨੀਤੀ ਦੇ ਵਿੱਚ, ਮਲੇਰਕੋਟਲਾ ਸਾਰੇ ਜਾਣਦੇ ਨੇ, ਸੋ ਤੁਸੀਂ ਕਿਹੜੀ ਪਾਰਟੀ ਦੇ ਨਾਲ ਜਾਂ ਤੁਹਾਡੀ ਕਿਵੇਂ ਰਾਜਨੀਤੀ ਦੇ ਵਿੱਚ ਕਿਵੇਂ ਦੀ ਇਨਵੋਲਵਮੈਂਟ ਹੈਗੀ ਆ? ਤੁਸੀਂ ਇਹਨਾਂ ਦੇ ਨਾਲ ਰਾਜਨੀਤਿਕ ਵਿਰੋਧੀ ਵੀ ਹੋ, ਕਿਉਂਕਿ ਇਹ ਵੀ ਆਧਾਰ ਬਣਦਾ, ਆਵਾਜ਼ ਉਹੀ ਚੁੱਕਦਾ ਜੋ ਕਿ ਥੋੜਾ ਸਿਆਸਤ ਦੇ ਲੈਵਲ ਤੇ ਸਾਹਮਣੇ ਖੜਾ ਹੁੰਦਾ ਹੈ।
ਸਰ ਮੈਂ ਸਰ ਨਹੀਂ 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 ਸਰ, ਕੋਈ ਰਾਏ ਰਾਜਨੀਤੀ ਮਸਲਾ ਨਹੀਂ ਥਾ, ਕੋਈ ਉਹ ਨਹੀਂ ਮਸਲਾ ਸੀ। ਮੈਂ ਤਾਂ ਤੁਸੀਂ ਇਹ ਕਰੋ, ਤੁਸੀਂ ਸ਼ਹਿਰ ਦੇ ਹਰ ਬੰਦੇ ਨੂੰ ਪੁੱਛੋ, ਹਰ ਬੰਦੇ ਹਰ ਬੰਦੇ ਦਿਲ ਦੇ ਵਿੱਚ ਇਹ ਗੱਲ ਹੈਗੀ, ਪਰ ਠੀਕ ਹੈ ਥੋੜਾ ਡਰ ਦਾ ਮਾਹੌਲ ਇਹਦਾ ਵੱਧ ਬਣਾਇਆ ਹੈ, ਪਰ ਹਰ ਬੰਦੇ ਦਿਲ ਦੇ ਵਿੱਚ ਇਹ ਗੱਲ ਹੈ ਵੀ ਗਲਤ ਹੋਇਆ ਮੁੰਡੇ ਨਾਲ, ਕਿਸੇ ਨੂੰ ਤਾਂ ਉੱਠਣਾ ਪਊਗਾ ਨਾ ਜੀ ਸਰ, ਇਹ ਰਾਜਨੀਤੀ ਮਸਲਾ ਤਾਂ ਹੈ ਨਹੀਂ।
ਹੋਰ ਤੇ ਹੋਰ ਕੋਈ ਤੁਹਾਡੇ ਤੋਂ ਇਲਾਵਾ ਕੋਈ ਐਸੇ ਵਿਅਕਤੀ ਹੋਣ ਜੋ ਕਿ ਕਦੇ ਇਨ ਕੌਨਫੀਡੈਂਸ ਉਹਨਾਂ ਨੇ ਕੋਈ ਗੱਲ ਕੀਤੀ ਹੋਵੇ, ਤਾਂ ਉਹਦਾ ਆਧਾਰ ਸਿਰਫ ਉਹੀ ਗੱਲਾਂ ਬਾਤਾਂ ਨੇ ਜੋ ਕਿ ਵੀਡੀਓ ਦੇ ਵਿੱਚ ਨਿਕਲੀਆਂ ਨੇ, ਕਿਉਂਕਿ ਉਹ ਡਿਮਾਂਡ ਕਰਦੀਆਂ ਨੇ ਵੀ ਇਨਵੈਸਟੀਗੇਸ਼ਨ ਹੋਵੇ, ਤਾਂ ਕਰਕੇ ਤੁਸੀਂ ਸ਼ਿਕਾਇਤ ਦਿੱਤੀ। ਇਸ ਤੋਂ ਇਲਾਵਾ ਕੋਈ ਵਾਧੂ ਆਧਾਰ ਨਹੀਂ ਆਪਣੇ ਕੋਲ ਜਾਣਨ ਦਾ?
ਬਿਲਕੁਲ ਬਿਲਕੁਲ ਸਰ। ਸਰ ਜਦ ਜਦ ਵਾਧੂ ਦਾ ਤਾਂ ਸਰ ਤਾਂ ਹੋਊਗਾ ਨਾ ਜੇ ਕਿਸੇ ਨੂੰ ਮਿਲੂਗਾ ਜੀ ਉਹ, ਜਦ ਅੰਦਰ ਆਪਾਂ ਕੈਦ ਤਾਂ ਕਰਕੇ ਰੱਖਿਆ ਹੋਇਆ।
ਅੱਛਾ।
ਜਦ ਇੱਕ ਬੰਦਾ ਕੈਦ ਹੀ ਕਰ ਲਿਆ, ਉਹ ਕਿਹਨੂੰ ਮਿਲੂਗਾ ਜੀ, ਕਿਹਨੂੰ ਦੱਸੂਗਾ? ਉਹਦੇ ਇੱਕ ਵੀਡੀਓ ਦੇ ਵਿੱਚ ਤੁਸੀਂ ਦੇਖੋ ਵੀ ਸੁਣਿਆ ਵੀ ਮੈਨੂੰ ਕਿਸੇ ਨੇ ਕਿਤੇ ਨਸ਼ਾ ਛੁਡਾਊ ਕੇਂਦਰ ਛੱਡ ਕੇ ਆਏ, ਉੱਥੇ ਜਦੋਂ ਮੈंने ਗੱਲਾਂ ਕੀਤੀਆਂ, ਤੇ ਉਹ ਵੀ ਦੱਸ ਸਕਦੇ ਨੇ ਨਾ ਜੀ ਵੀ ਜਦ ਮੈंने ਉੱਥੇ ਗੱਲਾਂ ਕੀਤੀਆਂ, ਉਹਨਾਂ ਨੇ ਮੈਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕੀ ਵਜ੍ਹਾ ਤੂੰ ਕਿਉਂ ਉਹ ਕਰਦਾ, ਜਦ ਮੈंने ਗੱਲਾਂ ਕੀਤੀਆਂ ਤਾਂ ਇਹਨਾਂ ਜਿਹਦੀ ਮੈਨੂੰ ਵਾਪਸ ਲਿਆਂਦਾ। ਤੁਸੀਂ ਦੇਖੋ ਇਹ ਉਹ ਵੀ ਦੱਸਣਗੇ ਜਿੱਥੇ ਨੂੰ ਛੱਡਿਆ ਗਿਆ ਸੀ।